ਸਾਥੀਓ, ਅੱਜ 1 ਨਵੰਬਰ ਹੈ, ਪੰਜਾਬ ਡੇ ਹੈ ਔਰ ਪੰਜਾਬ ਡੇ ਤੇ ਕੇਂਦਰ ਦੀ ਭਾਜਪਾ ਸਰਕਾਰ ਨੇ ਪੰਜਾਬ ਨੂੰ ਇੱਕ ਤੋਹਫਾ ਦਿੱਤਾ ਹੈ ਕਿ ਜਿਹੜੀ ਪੰਜਾਬ ਦੀ ਇਤਿਹਾਸਿਕ ਵਿਰਾਸਤ ਹੈ ਪੰਜਾਬ ਯੂਨੀਵਰਸਿਟੀ, ਜਿਹਦੇ ਤੇ ਸਾਡਾ ਕਨਸਟੀਟਿਊਸ਼ਨਲ, ਇਮੋਸ਼ਨਲ ਔਰ ਹਿਸਟੋਰੀਕਲ ਹੱਕ ਹੈ, ਉਹਨੂੰ ਪੰਜਾਬ ਤੋਂ ਖੋਹਣ ਦੀ ਸਾਜ਼ਿਸ਼ ਰਚੀ ਹੈ। ਪੰਜਾਬ ਡੇ ਤੇ ਬੀਜੇਪੀ ਵੱਲੋਂ ਪੰਜਾਬ ਯੂਨੀਵਰਸਿਟੀ ਨੂੰ ਖੋਹਣ ਦਾ ਜਿਹੜਾ ਹੈ ਤੋਹਫਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਹੈ। ਪਹਿਲੀ ਗੱਲ ਸਾਥੀਓ, ਆਹ ਜਿਹੜਾ ਨੋਟੀਫਿਕੇਸ਼ਨ ਹੈ, ਜਿਹੜਾ 28 ਅਕਤੂਬਰ ਦੀ ਡੇਟ ਨੂੰ ਜਿਹੜਾ ਜਾਰੀ ਹੋਇਆ ਹੈ, ਇਹ ਪੂਰੀ ਤਰੀਕੇ ਨਾਲ ਇਲੀਗਲ ਹੈ, ਅਨਕਨਸਟੀਟਿਊਸ਼ਨਲ ਹੈ, ਅਨਡੈਮੋਕ੍ਰੈਟਿਕ ਹੈ ਔਰ ਮੈਂ ਬੜੇ ਵਿਸਤਾਰ ਨਾਲ ਤੁਹਾਨੂੰ ਐਕਸਪਲੇਨ ਵੀ ਕਰੂੰਗਾ। ਪੰਜਾਬ ਯੂਨੀਵਰਸਿਟੀ ਜਿਹੜੀ ਕਿ ਤਕਰੀਬਨ 100 ਸਾਲ ਤੋਂ ਜ਼ਿਆਦਾ ਪੁਰਾਣਾ ਸਾਡੀ ਸੰਸਥਾ ਹੈ, ਇਹਦੀ ਜਿਹੜੀ ਸੈਨੇਟ ਔਰ ਸਿੰਡੀਕੇਟ ਹੈ, ਜਿਹੜੀ ਇਹਦੀ ਗਵਰਨਿੰਗ ਕਾਉਂਸਲ ਹੈ, ਡਿਸੀਜਨ ਮੇਕਿੰਗ ਬਾਡੀ ਹੈ, ਇਹ 1947 ਚ ਪੰਜਾਬ ਯੂਨੀਵਰਸਿਟੀ ਐਕਟ 1947 ਚ ਪੰਜਾਬ ਵਿਧਾਨ ਸਭਾ ਦੇ ਰਾਹੀਂ ਹੋਂਦ ਚ ਆਈ ਹੈ। ਫਸਟ ਆਫ ਆਲ, ਇੱਕ ਸਟੇਟ ਦੀ ਵਿਧਾਨ ਸਭਾ ਨੇ ਐਕਟ ਦੇ ਰਾਹੀਂ ਕਿਸੇ ਹਾਊਸ ਨੂੰ ਬਣਾਇਆ ਹੋਵੇ, ਸਟਰਕਚਰ ਬਣਾਇਆ ਹੋਵੇ, ਉਹਨੂੰ ਇੱਕ ਨੋਟੀਫਿਕੇਸ਼ਨ ਦੇ ਰਾਹੀਂ ਰੱਦ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਮੈਂ ਕਹਿ ਰਿਹਾ ਇਹ ਗੈਰ ਸੰਵਿਧਾਨਿਕ ਨੋਟੀਫਿਕੇਸ਼ਨ ਹੈ ਭਾਰਤ ਸਰਕਾਰ ਦਾ। ਬਿਫੋਰ 1966 ਜਦੋਂ ਪੰਜਾਬ ਰੀਆਰਗੇਨਾਈਜ਼ ਨਹੀਂ ਹੋਇਆ ਸੀ, ਪੰਜਾਬ ਯੂਨੀਵਰਸਿਟੀ ਦੀ ਸੈਨੇਟ ਬਣਾਈ ਗਈ, ਜਿਹਦੇ ਚ ਤਮਾਮ ਲੋਕਾਂ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਗਈ। ਔਰ ਤੁਹਾਡੀ ਮੀਡੀਆ ਦੀ ਜਾਣਕਾਰੀ ਲਈ ਮੈਂ ਦੱਸਣਾ ਚਾਹੁੰਦਾ, ਇਹਦੇ ਚ ਗ੍ਰੈਜੂਏਟ ਕਨਸਟੀਟੂਐਂਸੀ ਤਾਂ ਕਿ ਨੌਜਵਾਨਾਂ ਦੀ ਨੁਮਾਇੰਦਗੀ ਹੋਵੇ, principal constituency, lecturer constituency, professor constituency ਔਰ ਤਮਾਮ ਪੰਜਾਬ ਯੂਨੀਵਰਸਿਟੀ ਦੀਆਂ ਜਿਹੜੀਆਂ ਫੈਕਲਟੀਜ਼ ਹੈ ਉਹਨਾਂ ਦੀ ਨੁਮਾਇੰਦਗੀ ਹੋਈ। ਔਰ ਈਵਨ ਪੰਜਾਬ ਦੀ ਵਿਧਾਨ ਸਭਾ ਦੇ 2 ਐਮਐਲਏ ਜਿਹੜੇ ਆ ਉਹ ਇਹਦੇ ਚ ਨੋਮੀਨੇਟ ਕੀਤੇ ਜਾਂਦੇ ਆ। ਇੱਕ ਬੜਾ ਫੁੱਲ ਪ੍ਰੂਫ ਇੱਕ ਹਾਊਸ ਹੈ ਜਿਹਦੇ ਚ ਤਮਾਮ ਸਟੇਕ ਹੋਲਡਰ ਸੁਸਾਇਟੀ ਦੇ ਆਪਣੇ ਆਪਣੇ ਤਰੀਕੇ ਨਾਲ ਔਰ ਤਕਰੀਬਨ ਅਪ ਟੂ 36 ਮੈਂਬਰ ਜਿਹੜੇ ਆ, ਉਹ nominated by the Chancellor of Punjab University, ਯਾਨੀ ਕਿ ਜਿਹੜੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਹੈ, ਉਹ ਚਾਂਸਲਰ ਇਸ ਯੂਨੀਵਰਸਿਟੀ ਤੋਂ ਨੋਮੀਨੇਟ ਵੀ ਕਰ ਸਕਦੇ 36 ਮੈਂਬਰ। ਸੋ ਇੱਕ ਬੜਾ ਸ਼ਾਨਦਾਰ ਹਾਊਸ, ਸਾਰੇ ਵਰਗਾਂ ਨੂੰ ਨੁਮਾਇੰਦਗੀ ਔਰ ਸਭ ਤੋਂ ਜ਼ਿਆਦਾ ਨੁਮਾਇੰਦਗੀ ਪੰਜਾਬ ਦੀ, ਕਿਉਂਕਿ ਪੰਜਾਬ ਦੀ ਵਿਰਾਸਤ ਹੈ। ਹੁਣ ਇਸ ਨੋਟੀਫਿਕੇਸ਼ਨ ਦੇ ਰਾਹੀਂ ਪਹਿਲਾਂ 8 ਸੀਟਾਂ ਪ੍ਰਿੰਸੀਪਲਸ ਦੀਆਂ ਸੀਗੀਆਂ ਕਨਸਟੀਟੂਐਂਸੀ 'ਚ, ਜਿਹਦੇ ਚੋਂ ਇੱਕ ਚੰਡੀਗੜ੍ਹ ਦੀ, 7 ਪੰਜਾਬ ਦੀਆਂ, ਡਿਮੋਲਿਸ਼। 8 ਸੀਟਾਂ ਲੈਕਚਰਾਰ ਦੀਆਂ ਸੀ, ਜਿਹਦੇ 'ਚ ਇੱਕ ਚੰਡੀਗੜ੍ਹ ਦੀ, 7 ਪੰਜਾਬ ਦੀਆਂ, ਡਿਮੋਲਿਸ਼। 3 ਟੈਕਨੀਕਲ ਐਜੂਕੇਸ਼ਨ ਦੇ ਪ੍ਰਿੰਸੀਪਲਸ ਦੀਆਂ ਸੀਟਾਂ ਸੀ, ਜਿਹਦੇ 'ਚ 2 ਪੰਜਾਬ ਦੀਆਂ, ਇੱਕ ਚੰਡੀਗੜ੍ਹ ਦੀ, ਡਿਮੋਲਿਸ਼। 3 ਲੈਕਚਰਾਰ ਟੈਕਨੀਕਲ ਐਜੂਕੇਸ਼ਨ ਦੀ ਨੁਮਾਇੰਦਗੀ ਸੀ, 2 ਪੰਜਾਬ ਦੇ, ਇੱਕ ਚੰਡੀਗੜ੍ਹ ਦਾ, ਡਿਮੋਲਿਸ਼। 15 ਮੈਂਬਰ ਗ੍ਰੈਜੂਏਟ ਕਨਸਟੀਟੂਐਂਸੀ, ਜਿਹਦਾ ਮੈਂ ਵੀ ਮੈਂਬਰ ਰਿਹਾ 8 ਸਾਲ ਪੰਜਾਬ ਯੂਨੀਵਰਸਿਟੀ ਦਾ, ਉਹ ਗ੍ਰੈਜੂਏਟ ਚੋਂ ਚੁਣ ਕੇ ਆਉਂਦੇ ਸੀ, ਤਕਰੀਬਨ 14 ਮੈਂਬਰ ਪੰਜਾਬ ਚੋਂ ਹੀ ਆਉਂਦੇ ਸੀ। ਸੋ ਦੂਜੀ ਗੱਲ ਵੀ ਪੂਰੇ ਤਰੀਕੇ ਨਾਲ ਪੰਜਾਬ ਦੀ ਜਿਹੜੀ ਨੁਮਾਇੰਦਗੀ ਆ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਹੈ ਇਸ ਨੋਟੀਫਿਕੇਸ਼ਨ। ਜਦੋਂ ਪੰਜਾਬ ਦੀ ਰਿਪਰੈਜ਼ੈਂਟੇਸ਼ਨ ਤੁਸੀਂ ਖਤਮ ਕਰ ਦੋਗੇ ਤੇ ਸੁਭਾਵਿਕ ਜਿਹੀ ਗੱਲ ਹੈ ਕਿ ਤੁਸੀਂ ਪੰਜਾਬ ਦਾ ਹੱਕ ਇਹਦੇ ਤੋਂ ਖਤਮ ਕਰ ਰਹੇ ਹੋ। ਔਰ ਤੁਸੀਂ ਦੇਖਿਆ ਹੋਣਾ, ਹਿਸਟੋਰੀਕਲ ਫੈਕਟ ਵੀ ਆ ਕਿ ਪਿੱਛੇ ਜੇ ਪੰਜਾਬ ਹਰਿਆਣਾ ਸਰਕਾਰ ਨੇ ਔਰ ਪੰਜਾਬ ਦੇ ਗਵਰਨਰ ਸਾਹਿਬ ਨੇ, ਜਿਹੜੇ ਪਿਛਲੇ ਗਵਰਨਰ, ਇਹ ਕਲੇਮ ਕੀਤਾ ਕਿ ਹਰਿਆਣੇ ਦੇ ਕੁਝ ਕਾਲਜਸ ਨੂੰ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟ ਕੀਤਾ ਜਾਵੇ ਤਾਂ ਕਿ ਹਰਿਆਣੇ ਦਾ ਕਲੇਮ ਬਣ ਜੇ। ਹਿਸਟੋਰੀਕਲ ਬੈਕਗ੍ਰਾਉਂਡ ਇਹ ਆ, ਜਦੋਂ ਰੀਆਰਗੇਨਾਈਜ਼ ਹੋਇਆ ਪੰਜਾਬ 'ਚ, ਇਸ ਬੜਾ ਜ਼ਰੂਰੀ ਫੈਕਟ ਹੈ, ਰੀਆਰਗੇਨਾਈਜੇਸ਼ਨ ਐਕਟ ਦੇ ਰਾਹੀਂ, ਆ ਮੇਰੇ ਕੋਲ ਐਕਟ ਵੀ ਆ, ਪੰਜਾਬ ਯੂਨੀਵਰਸਿਟੀ ਦਾ ਐਕਟ ਵੀ ਹੈ, ਇਹਦੇ 'ਚ ਸੈਕਸ਼ਨ 72 ਜਿਹਦੇ ਰਾਹੀਂ ਨੋਟੀਫਿਕੇਸ਼ਨ ਹੋਈ ਹੈ, ਸੈਕਸ਼ਨ 72 ਚ ਸਪਸ਼ਟ ਲਿਖਿਆ ਹੈ, Punjab University, Punjab Agriculture University ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀਆਂ ਕਿ ਇੰਟਰਸਟੇਟ ਬਾਡੀ ਸੀਗੀਆਂ 1966 ਤੱਕ, ਇਹਨਾਂ ਤੇ ਡੇ ਟੂ ਡੇ ਅਫੇਅਰਸ ਦੇ ਫੈਸਲੇ ਆ ਜਿਹੜੇ, ਉਹ ਉਦੋਂ ਤੱਕ ਭਾਰਤ ਸਰਕਾਰ ਕਰ ਸਕਦੀ ਜਦੋਂ ਤੱਕ ਇਹ ਤੇ ਪੱਕਾ ਕੋਈ ਕਾਨੂੰਨ ਨਹੀਂ ਬਣ ਸਕਦਾ। ਲੇਕਿਨ ਬੇਸਿਕ ਸਟਰਕਚਰ ਨਾਲ ਕੋਈ ਚੇਂਜ ਨਹੀਂ ਹੋ ਸਕਦਾ ਜਿਹੜਾ ਪੰਜਾਬ ਦੀ ਵਿਧਾਨ ਸਭਾ ਨੇ ਬਣਾਇਆ। ਹੁਣ ਹੋਇਆ ਕਿ 1970 ਚ, ਕਿਉਂਕਿ ਪਹਿਲਾਂ ਐਗਰੀਕਲਚਰ ਯੂਨੀਵਰਸਿਟੀ ਦੀ ਜੂਰੀਡਿਕਸ਼ਨ ਹਿਸਾਰ ਸੀ, ਪਾਲਮਪੁਰ ਵੀ ਸੀ, ਹਿਮਾਚਲ ਨੇ ਆਪਣੀ ਯੂਨੀਵਰਸਿਟੀ ਬਣਾ ਲਈ, ਹਰਿਆਣੇ ਨੇ ਆਪਣੀ ਬਣਾ ਲਈ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦਾ ਆਪਣਾ ਇੱਕ ਬੋਰਡ ਬਣ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਦੇਖ ਹੀ ਲਿਆ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣ ਗਈ ਹੈ। ਲੇਕਿਨ ਪੰਜਾਬ ਯੂਨੀਵਰਸਿਟੀ ਕਿਉਂਕਿ ਚੰਡੀਗੜ੍ਹ ਵੀ ਪੰਜਾਬ ਦੀ ਕੈਪੀਟਲ ਹੈ, ਇੱਕ ਲਗਾਤਾਰ ਡਿਸਪਿਊਟ ਚੱਲ ਰਿਹਾ ਹੈ, ਚੰਡੀਗੜ੍ਹ ਦੇ ਅਫੀਲੀਏਟਡ ਕਾਲਜ ਵੀ ਪੰਜਾਬ ਦੇ ਆ। ਇਸ ਕਰਕੇ ਇਹ ਹਜੇ ਤੱਕ ਇਹ ਟੈਂਪਰੇਰੀ ਪ੍ਰੋਵੀਜ਼ਨ, ਇਹ ਗੱਲ ਇਹ ਮੈਂਸ਼ਨ ਕਰ ਰਿਹਾ ਮੈਂ ਖਾਸ ਜ਼ੋਰ ਦੇ ਕੇ, Under section 72 Reorganisation Act temporary provision ਹੈ ਕਿ ਜਦੋਂ ਤੱਕ ਪੱਕਾ ਕੋਈ ਕਾਨੂੰਨ ਨਹੀਂ ਬਣ ਸਕਦਾ, ਓਨਾ ਚਿਰ ਭਾਰਤ ਸਰਕਾਰ ਡੇ ਟੂ ਡੇ ਅਫੇਅਰਸ 'ਚ ਕੋਈ ਡਾਇਰੈਕਸ਼ਨਾਂ ਦੇ ਸਕਦੀ ਆ, ਲੇਕਿਨ ਬੇਸਿਕ ਸਟਰਕਚਰ ਨਾਲ ਛੇੜਛਾੜ ਨਹੀਂ ਕਰ ਸਕਦੀ। ਹੋ ਕੀ ਰਿਹਾ ਹੈ ਕਿ ਜਦੋਂ ਹਰਿਆਣੇ ਦੇ, ਅੱਛਾ, ਹਰਿਆਣੇ ਨੇ ਆਪਣੇ ਕਾਲਜ ਵੀ ਐਫੀਲੀਏਸ਼ਨ ਤੋੜ ਲਈ ਸੀ, ਇਹ ਵੀ ਸਾਰਿਆਂ ਨੂੰ ਪਤਾ, ਕਿਉਂਕਿ ਕੁਰੂਕਸ਼ੇਤਰ ਯੂਨੀਵਰਸਿਟੀ ਬਣ ਗਈ, ਉਧਰ ਹਿਮਾਚਲ ਯੂਨੀਵਰਸਿਟੀ ਬਣ ਗਈ, ਤੇ ਹਿਮਾਚਲ ਨੇ ਆਪਣੇ ਕਾਲਜ ਦੀ ਐਫੀਲੀਏਸ਼ਨ ਵੀ ਜਿਹੜੀ 1966 ਤੱਕ ਪੰਜਾਬ ਯੂਨੀਵਰਸਿਟੀ ਨਾਲ ਸੀ, ਉਹਨਾਂ ਨੇ ਆਪਣੀ ਜਿਹੜੀ ਐਫੀਲੀਏਸ਼ਨ ਡੀ ਐਫੀਲੀਏਟ ਕਰ ਲਿਆ। ਹੁਣ ਤੇ ਪੂਰੀ ਤਰੀਕੇ ਨਾਲ ਪੰਜਾਬ ਯੂਨੀਵਰਸਿਟੀ ਦੇ ਅੰਡਰ ਜਾਂ ਤੇ ਪੰਜਾਬ ਦੇ ਕਾਲਜਸ ਹੈ, approximate 200 colleges, and Union Territory Chandigarh ਦੇ ਕਾਲਜਸ। ਔਰ ਟੈਕਨੀਕਲੀ ਔਰ ਕਨਸਟੀਟਿਊਸ਼ਨਲੀ ਇਹ ਵੀ ਵਿਵਸਥਾ ਹੈ, ਜਿਹੜਾ ਪੰਜਾਬ ਦਾ ਗਵਰਨਰ ਹੋਊਗਾ, he is the administrator of the Chandigarh. ਇੱਕ ਵਿਵਸਥਾ ਭਾਰਤ ਸਰਕਾਰ ਨੇ ਬਣਾਈ ਹੈ। ਪਿੱਛੇ ਅੱਜ ਤੋਂ ਤਕਰੀਬਨ 6 ਮਹੀਨੇ ਪਹਿਲਾਂ ਜਦੋਂ ਲਗਾਤਾਰ ਬੱਚਿਆਂ ਨੇ ਡਿਮਾਂਡ ਕੀਤੀ, ਕਿਉਂਕਿ ਸੈਨੇਟ ਦੇ ਇਲੈਕਸ਼ਨ ਪਿਛਲੇ 2 ਸਾਲ ਤੋਂ ਕਰਵਾਏ ਨਹੀਂ ਜਾ ਰਹੇ, ਉਦੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਵੀ ਭਾਰਤ ਸਰਕਾਰ ਨੂੰ ਚਿੱਠੀ ਲਿਖੀ ਸੀ ਕਿ ਪੰਜਾਬ ਯੂਨੀਵਰਸਿਟੀ ਦਾ ਚਾਂਸਲਰ ਜਿਹੜਾ ਆ, ਇਹ ਪੰਜਾਬ ਦਾ ਗਵਰਨਰ ਹੋਣਾ ਚਾਹੀਦਾ। Why Vice President of India? Chandigarh ਵੀ ਸਾਡਾ, ਪੰਜਾਬ ਯੂਨੀਵਰਸਿਟੀ ਸਾਡੀ, ਪੰਜਾਬ। ਔਰ ਸੇਮ ਵਿਵਸਥਾ ਚੱਲ ਵੀ ਰਹੀ ਹੈ ਕਿ ਜਿਹੜਾ ਪੰਜਾਬ ਦਾ ਗਵਰਨਰ ਹੈ, ਉਹੀ ਐਡਮਿਨਿਸਟ੍ਰੇਟਰ ਚੰਡੀਗੜ੍ਹ ਦਾ, ਤੇ why not Chancellor of Punjab University should be Governor of Punjab and Union Territory administrator? ਲੇਕਿਨ ਭਾਰਤ ਸਰਕਾਰ ਦੀ ਜਿਹੜੀ ਮਾਨਸਿਕਤਾ ਹੈ, ਜਿਹੜੀ ਅੰਦਰਲੀ ਜਿਹੜਾ ਉਹਨਾਂ ਦਾ ਕਾਲਾਪਨ ਸੀ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਉਹਨਾਂ ਦੀ ਜਿਹੜੀ, ਉਹ ਬੜੀ ਖਤਰਨਾਕ ਸੀ। ਪਿਛਲੇ 2 ਸਾਲਾਂ ਤੋਂ ਸੈਨੇਟ ਦੇ ਇਲੈਕਸ਼ਨ ਨਹੀਂ ਕਰਵਾਏ ਜਾ ਰਹੇ। ਵਾਰ-ਵਾਰ ਸਟੂਡੈਂਟ ਨੇ ਡਿਮਾਂਡ ਕੀਤੀ, ਆਮ ਆਦਮੀ ਪਾਰਟੀ ਨੇ ਕੀਤੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕੀਤਾ, ਲੇਕਿਨ ਕੁਝ ਨਹੀਂ ਕੀਤਾ। ਅੱਜ ਅਚਾਨਕ ਇੱਕ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਅਖੇ ਜੀ ਸੈਕਸ਼ਨ 72 ਦੇ ਰਾਹੀਂ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਜਿਹੜੀ ਆ, ਉਹਨੂੰ ਸੀਮਤ ਕਰ ਦਿੱਤਾ ਗਿਆ। ਉਹਦੇ ਚ ਮੋਸਟਲੀ ਨੋਮੀਨੇਟਡ ਮੈਂਬਰ ਰੱਖੇ ਆ, ਜਿਹੜੇ ਕਿ ਜਾਂ ਤੇ ਵਾਈਸ ਚਾਂਸਲਰ ਪੰਜਾਬ ਯੂਨੀਵਰਸਿਟੀ ਨੋਮੀਨੇਟ ਕਰੂਗਾ ਜਾਂ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ, ਯਾਨੀ ਕਿ chancellor of Punjab University nominate, ਜਿਹਦੇ ਚ ਪੰਜਾਬ ਦੇ ਜਿਹੜੇ ਮੈਂ ਤੁਹਾਨੂੰ ਪਹਿਲਾਂ ਵੀ ਗਿਣਾਏ, ਦੁਬਾਰਾ ਗਿਣਾਉਣ ਦੀ ਲੋੜ ਨਹੀਂ, ਸਾਰੇ ਲੋਕਾਂ ਨੂੰ ਬਾਹਰ ਕਰ ਦਿੱਤਾ। ਸਾਡੀ ਰਿਪਰੈਜ਼ੈਂਟੇਸ਼ਨ ਵੀ ਖਤਮ ਕਰ ਦਿੱਤੀ ਗਈ ਔਰ ਡਾਇਰੈਕਟ ਕਬਜ਼ਾ ਕਰਨ ਦੀ ਸਾਜ਼ਿਸ਼ ਹੈ। ਮੇਰਾ ਪਹਿਲਾ ਸਵਾਲ ਭਾਰਤ ਸਰਕਾਰ ਨੂੰ ਹੈ ਕਿ ਵੀ ਇਹ ਕਿਸ ਕਪੈਸਿਟੀ ਤੇ, ਕਿਹੜਾ ਇਹੋ ਜਿਹਾ ਸੰਵਿਧਾਨਿਕ ਪ੍ਰੋਵੀਜ਼ਨ ਹੈ ਕਿ ਇੱਕ ਸਟੇਟ ਦੀ ਅਸੈਂਬਲੀ ਦੇ ਪਾਸ ਕੀਤੇ ਐਕਟ ਨੂੰ ਭਾਰਤ ਸਰਕਾਰ ਦੀ ਇੱਕ ਮਿਨਿਸਟਰੀ ਨੋਟੀਫਿਕੇਸ਼ਨ ਦੇ ਰਾਹੀਂ ਰੱਦ ਕਰ ਸਕਦੀ ਹੈ? ਨੰਬਰ 1 ਸਵਾਲ ਹੈ ਮੇਰਾ। ਤਾਂ ਮੈਂ ਕਿਹਾ ਇਹ ਅਨਕਨਸਟੀਟਿਊਸ਼ਨਲ ਹੈ। ਇੱਕ ਸਟੇਟ ਦੇ ਜਿਹੜੀ ਉਹਦੀ ਆਟੋਨਮੀ ਹੈ, ਉਹਦੇ ਤੇ ਅਟੈਕ ਹੈ। ਦੂਸਰੀ ਗੱਲ, ਇਹ ਚ ਬਹੁਤ ਇੰਟਰਸਟਿੰਗ ਫੈਕਟ ਹੈ। ਹੁਣ ਤੱਕ 59 ਇਅਰਸ, ਲਾਸਟ 59 ਇਅਰਸ ਦੇਸ਼ ਦੀ ਸਰਕਾਰ ਦਾ ਕੋਈ ਨੁਮਾਇੰਦਾ ਇਹਦਾ ਮੈਂਬਰ ਨਹੀਂ ਹੁੰਦਾ ਸੀ ਸੈਨੇਟ ਦਾ। ਜਿਹੜਾ ਉੱਥੇ ਦਾ ਕੋਈ ਆਫੀਸਰ, ਕੋਈ ਨੁਮਾਇੰਦਾ ਨਹੀਂ, ਨੋਮੀਨੇਟਡ ਹੁੰਦੇ ਸੀ ਜਿਹੜੇ ਚਾਂਸਲਰ ਵੱਲੋਂ, ਵਾਈਸ ਪ੍ਰੈਜ਼ੀਡੈਂਟ ਵੱਲੋਂ। ਹੁਣ ਇਹਦੇ ਤੇ ਡਾਇਰੈਕਟ ਸਿੰਡੀਕੇਟ ਦਾ ਮੈਂਬਰ ਬਣਾਤਾ Secretary Higher Education, Government of India। ਇਸ ਤੋਂ ਵੀ ਹਾਸੋਹੀਣੀ ਤੇ ਖਤਰਨਾਕ ਗੱਲ ਇਹ ਆ ਵੀ ਸਿੰਡੀਕੇਟ ਦਾ ਮੈਂਬਰ ਵੀ ਉਹਨੂੰ ਬਣਾਇਆ ਜਾ ਰਿਹਾ ਜਿਹੜਾ ਈਵਨ ਸੈਨੇਟ ਦਾ ਮੈਂਬਰ ਵੀ ਨਹੀਂ ਹੈ। Not even Senate member who become a syndicate member of Punjab University। ਇਹ ਵੀ ਮੈਨੂੰ ਲੱਗਦਾ ਬੜਾ ਵੱਡਾ ਸਵਾਲ ਹੈ। ਸੋ ਮੇਰਾ ਕਹਿਣ ਤੋਂ ਭਾਵ ਇਹ ਆ, ਜਿਹੜਾ ਦੇਸ਼ 'ਚ ਕਲਚਰ ਚੱਲ ਰਿਹਾ, ਜਿਹੜਾ ਦੇਸ਼ 'ਚ ਇਸ ਟਾਈਮ ਭਾਜਪਾ ਸਰਕਾਰ ਵੱਲੋਂ ਕਲਚਰ ਚਲਾ ਰਿਹਾ ਕਿ ਸੰਸਥਾਵਾਂ ਤੇ ਕਾਬਜ ਹੋ ਜੋ, ਸੰਸਥਾਵਾਂ ਤੇ ਕਾਬਜ ਹੋ ਕੇ ਸੂਬਿਆਂ ਦੇ ਹੱਕਾਂ ਨੂੰ, ਸਟੇਟਸ ਰਾਈਟਸ ਨੂੰ ਲਿਮਿਟਿਡ ਕਰ ਦਿਓ, ਔਰ ਉਹਦਾ ਸਿੱਧਾ ਸਿੱਧਾ ਸਭ ਤੋਂ ਵੱਡਾ ਐਗਜ਼ਾਮਪਲ ਪੰਜਾਬ ਯੂਨੀਵਰਸਿਟੀ ਤੁਹਾਡੇ ਸਾਹਮਣੇ ਹੈ। ਪੰਜਾਬ ਯੂਨੀਵਰਸਿਟੀ ਨਾਲ ਕੋਈ ਅਸੀਂ ਐ ਛੱਡ ਦਾਂਗੇ? ਅੱਛਾ, ਪਿੱਛੇ ਜੇ ਕਲੇਮ ਕਰਦੇ ਸੀ ਕਿ ਸੈਂਟਰ ਪੈਸੇ ਦਿੰਦਾ ਹੈ, ਇਸ ਕਰਕੇ ਸੈਂਟਰ ਦੀ ਦਖਲਅੰਦਾਜ਼ੀ ਪੰਜਾਬ ਯੂਨੀਵਰਸਿਟੀ 'ਚ ਰਹੂਗੀ। ਮੇਰਾ ਇੱਕ ਛੋਟਾ ਜਿਹਾ ਸਵਾਲ ਹੈ। ਕਈ ਗਵਰਨਮੈਂਟ ਏਡਡ ਕਾਲਜਸ ਹੁੰਦੇ ਆ, ਪੰਜਾਬ 'ਚ ਵੀ ਹੈ, ਪੰਜਾਬ ਯੂਨੀਵਰਸਿਟੀ ਦੇ ਕਾਲਜ ਹੈ। ਗਵਰਨਮੈਂਟ ਏਡਡ ਕਾਲਜਸ ਨੂੰ ਗ੍ਰਾਂਟ ਤੇ ਪੰਜਾਬ ਸਰਕਾਰ ਵੀ ਦਿੰਦੀ ਹੈ, ਇਹਦਾ ਮਤਲਬ ਪੰਜਾਬ ਸਰਕਾਰ ਦੇ ਕੰਟਰੋਲ 'ਚ ਆ ਜਾਣਗੇ, ਸਿੱਧੇ ਪੰਜਾਬ ਸਰਕਾਰ ਦੇ ਕੰਟਰੋਲ 'ਚ ਆ ਜਾਣਗੇ। ਕਈ ਯੂਨੀਵਰਸਿਟੀਆਂ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੋਵੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਵੇ, ਕੋਈ ਵੀ ਯੂਨੀਵਰਸਿਟੀ ਹੋਵੇ, ਕੁਰੂਕਸ਼ੇਤਰ ਯੂਨੀਵਰਸਿਟੀ ਹੋਵੇ, ਕੇਂਦਰ ਸਰਕਾਰ ਯੂਜੀਸੀ ਦੇ ਰਾਹੀਂ ਟਾਈਮ ਟੂ ਟਾਈਮ ਗ੍ਰਾਂਟਾਂ ਦਿੰਦੇ ਰਹਿੰਦੀ ਹੈ, ਤੇ ਇਹਦਾ ਮਤਲਬ ਉਹਨਾਂ ਦਾ ਸਿੱਧਾ ਕਬਜ਼ਾ ਹੋ ਜੂ ਉੱਥੋਂ ਦਾ, ਸਾਰੀ ਡਿਸੀਜਨ ਮੇਕਿੰਗ ਉਹ ਪ੍ਰਭਾਵਿਤ ਕਰਨਗੇ। ਸਭ ਤੋਂ ਵੱਡਾ ਸਵਾਲ ਤੇ ਇਹ ਆ ਵੀ ਜਿਹੜਾ ਇੱਕ ਹਾਊਸ ਡੈਮੋਕ੍ਰੈਟਿਕ ਤਰੀਕੇ ਨਾਲ ਇਲੈਕਟਡ ਹੁੰਦਾ ਸੀ, ਜਿਹਦੇ ਤਮਾਮ ਵਰਗਾਂ ਦੇ ਰਿਪਰੈਜ਼ੈਂਟੇਟਿਵਸ ਹੈ, ਤਮਾਮ ਲੋਕ ਹੈ, ਉਸ ਡੈਮੋਕ੍ਰੈਟਿਕ ਹਾਊਸ ਨੂੰ ਖਤਮ ਕਰਨ ਦੀ ਸਾਜ਼ਿਸ਼ ਕਿਉਂ ਭਾਜਪਾ ਕਰ ਰਹੀ ਹੈ? Number 2, Punjab University emotionally, constitutionally, historically Punjab ਦਾ ਇੱਕ ਸੰਸਥਾ ਹੈ, ਪੰਜਾਬ ਦਾ ਇੰਸਟੀਟਿਊਸ਼ਨ ਹੈ, ਇਹਨੂੰ ਕਿਉਂ ਪੰਜਾਬ ਤੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤੀਸਰਾ, ਪੰਜਾਬ ਯੂਨੀਵਰਸਿਟੀ ਨੂੰ ਗਵਰਨ ਕਰਨ ਲਈ ਕੀ ਕਾਬਲ ਬੰਦੇ ਸਿਰਫ ਭਾਰਤ ਸਰਕਾਰ ਜਾਂ ਭਾਜਪਾ ਕੋਲ ਹੈ?
ਪੰਜਾਬ ਦੀ ਨੁਮਾਇੰਦਗੀ ਖਤਮ ਕਰਕੇ ਕੀ ਸਾਬਿਤ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ ਕਿ ਪੰਜਾਬ 'ਚ ਕਾਬਲ ਬੰਦੇ ਗਵਰਨ ਕਰਨ ਨੂੰ ਨਹੀਂ ਹੈ? ਪੰਜਾਬ ਦੀ ਰਿਪਰੈਜ਼ੈਂਟੇਸ਼ਨ ਕਿਉਂ ਖਤਮ ਕੀਤੀ ਜਾ ਰਹੀ ਹੈ? ਇਸ ਕਰਕੇ ਇਹਦੇ ਤੇ ਪੋਲੀਟੀਕਲੀ ਤੇ ਅਸੀਂ ਡੈਫੀਨੇਟਲੀ ਇਹ ਤੇ ਲੜਾਈ ਲੜਾਂਗੇ, ਲੇਕਿਨ ਲੀਗਲੀ ਵੀ, ਕਿਉਂਕਿ ਇਹ ਸੰਵਿਧਾਨ ਦੇ ਬੇਸਿਕ ਸਟਰਕਚਰ ਨਾਲ ਛੇੜਛਾੜ ਹੈ। ਇੱਕ ਮੈਂ ਫੇਰ ਰਿਪੀਟ ਕਰ ਰਿਹਾ, ਇੱਕ ਸਟੇਟ ਦੀ ਅਸੈਂਬਲੀ ਦੇ ਵੱਲੋਂ ਕੀਤਾ ਗਿਆ, ਪਾਸ ਕੀਤਾ ਗਿਆ ਐਕਟ ਸਿਰਫ ਉਸ ਸਟੇਟ ਦੀ ਅਸੈਂਬਲੀ ਅਮੈਂਡ ਕਰ ਸਕਦੀ ਹੈ। ਇੱਕ ਸਟੇਟ, ਦੇਸ਼ ਦੀ ਸਰਕਾਰ ਦਾ ਨੋਟੀਫਿਕੇਸ਼ਨ ਕਿਸ ਤਰ੍ਹਾਂ ਅਮੈਂਡ ਕਰ ਸਕਦਾ ਹੈ? ਇਸ ਕਰਕੇ ਇਹ ਕਨਸਟੀਟਿਊਸ਼ਨਲ ਫਰੇਮਵਰਕ ਜਾਂ ਸਟਰਕਚਰ ਤੇ ਵੀ ਉਹਨੂੰ ਖਤਮ ਕਰਨ ਦੀ, ਉਹਨੂੰ ਤੋੜਨ ਦੀ ਇੱਕ ਕੋਸ਼ਿਸ਼ ਭਾਰਤ ਭਾਜਪਾ ਦੀ ਕੇਂਦਰ ਸਰਕਾਰ ਦੀ ਹੈ, ਜਿਹਨੂੰ ਅਸੀਂ ਬਿਲਕੁਲ ਮਨਜ਼ੂਰ ਨਹੀਂ ਕਰਾਂਗੇ, ਬਿਲਕੁਲ ਇਹਨੂੰ ਐਕਸੈਪਟ ਨਹੀਂ ਕਰਾਂਗੇ। ਅਸੀਂ ਇਹਨੂੰ ਕੰਡੈਮ ਵੀ ਕਰਦੇ ਹਾਂ। ਔਰ ਉਹ ਮੇਰੇ ਕੋਲ ਨੋਟੀਫਿਕੇਸ਼ਨ ਹੈ ਆ, ਸੈਕਸ਼ਨ 72, ਜਿਹੜਾ ਪੰਜਾਬ ਰੀਆਰਗੇਨਾਈਜੇਸ਼ਨ ਐਕਟ 1966 ਸੈਕਸ਼ਨ 72 ਸਬ ਸੈਕਸ਼ਨ 1 ਚ ਕਹਿੰਦਾ, ਹੋਮ ਮਿਨਿਸਟਰੀ ਹੋਵੇ, ਭਾਰਤ ਸਰਕਾਰ ਹੋਵੇ, ਉਹ ਸਿਰਫ ਔਰ ਸਿਰਫ day to day affairs inter state body, ਜਦੋਂ ਤੱਕ ਕਿ ਉਹ ਪੱਕਾ ਕਾਨੂੰਨ ਉਹਦੇ ਲਈ ਨਹੀਂ ਬਣ ਜਾਂਦਾ ਤੇ ਕਰ ਸਕਦੀ, ਨਾ ਕਿ ਉਹਦੇ ਬੇਸਿਕ ਸਟਰਕਚਰ ਨਾਲ ਖਿਲਵਾੜ ਨਹੀਂ ਕਰ ਸਕਦੀ। ਸੋ ਇਹ ਬੇਸਿਕ ਸਟਰਕਚਰ ਨਾਲ ਖਿਲਵਾੜ ਹੈ, ਪੰਜਾਬ ਦੇ ਹੱਕਾਂ ਤੇ ਡਾਕਾ ਹੈ, ਪੰਜਾਬ ਦੀ ਨੁਮਾਇੰਦਗੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਹੈ ਔਰ ਭਾਜਪਾ ਦਾ ਪੰਜਾਬ ਦੇ ਪ੍ਰਤੀ ਜਿਹੜੀ ਰਵੱਈਆ ਹੈ, ਪੰਜਾਬ ਨੂੰ ਲੈ ਕੇ ਜਿਹੜਾ ਨਾ ਪੱਖੀ ਰਵੱਈਆ ਆ, ਜਿਹੜਾ ਮੈਂ ਪਹਿਲਾਂ ਹੀ ਕਿਹਾ ਕਿ ਅੱਜ 1 ਨਵੰਬਰ ਪੰਜਾਬ ਡੇ ਤੇ ਪੰਜਾਬ ਨੂੰ ਦੇਸ਼ ਦੀ ਭਾਜਪਾ ਸਰਕਾਰ ਨੇ ਤੋਹਫਾ ਕੀ ਦਿੱਤਾ ਹੈ? ਤੋਹਫਾ ਦਿੱਤਾ ਆਖੇ ਜੀ ਪੰਜਾਬ ਯੂਨੀਵਰਸਿਟੀ ਅਸੀਂ ਤੁਹਾਡੇ ਤੋਂ ਖੋਹਣ ਜਾ ਰਹੇ ਹਾਂ, ਜਿਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ, bhagwant mann ਸਾਹਿਬ ਦੀ ਅਗਵਾਈ ਵਾਲੀ ਸਰਕਾਰ ਬਿਲਕੁਲ ਮਨਜ਼ੂਰ ਨਹੀਂ ਕਰਦੀ, ਮੰਨਣ ਨੂੰ ਬਿਲਕੁਲ ਮੰਨੂਗੀ ਨਹੀਂ ਔਰ ਅਸੀਂ ਇਹਦਾ ਵਿਰੋਧ ਕਰਦੇ ਹਾਂ। ਆਉਣ ਵਾਲੇ ਟਾਈਮ 'ਚ ਲੀਗਲੀ, ਪੋਲੀਟੀਕਲੀ ਠੋਕ ਵਜਾ ਕੇ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਾਂਗੇ। ਇੰਨੀ ਮੇਰੀ ਤੁਹਾਡੇ ਅੱਗੇ ਸਬਮਿਸ਼ਨ ਸੀ। ਤੁਹਾਡਾ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਡੈਫੀਨਿਟਲੀ ਤੁਸੀਂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਜਿਸ ਤਰੀਕੇ।